ਸਤਿ ਸ੍ਰੀ ਅਕਾਲ, ਮੈਂ ਹਾਂ Surinder Singh Maan. ਸਾਡੇ ਇਸ ਚੈਨਲ ਤੇ ਤੁਹਾਡਾ ਸਵਾਗਤ ਹੈ। ਅੱਜ ਅਸੀਂ ਇੱਕ ਅਜਿਹੀ ਸ਼ਖਸੀਅਤ ਨਾਲ ਗੱਲ ਕਰਾਂਗੇ ਜਿਹੜੇ ਸਮਾਜ ਸੇਵਾ ਦੇ ਨਾਮ ਦੇ ਨਾਲ ਨਾਲ ਇੱਕ ਮੈਡੀਸਨ ਮੈਨ ਵਜੋਂ ਵੀ ਜਾਣੇ ਜਾਂਦੇ ਹੋਣ। ਤੁਸੀਂ ਹੈਰਾਨ ਹੋਵੋਗੇ ਕਿ ਇੱਕ ਆਦਮੀ, ਮਨੁੱਖ ਜਿਹੜਾ ਹੈਗਾ, ਉਹ ਮੈਡੀਸਨ ਮੈਨ ਕਿਵੇਂ ਬਣ ਸਕਦਾ। ਇਸ ਗੱਲ ਦੇ ਜਵਾਬ ਅਸੀਂ ਉਹਨਾਂ ਤੋਂ ਹੀ ਲਵਾਂਗੇ। ਸਾਡੇ ਨਾਲ ਨੇ ਰਜਿੰਦਰ ਸਿੰਘ ਖੋਟੇ ਉਰਫ ਮੈਡੀਸਨ ਮੈਨ, ਜਿਨ੍ਹਾਂ ਨੂੰ ਇਕੱਲਾ ਪੰਜਾਬ ਹੀ ਨਹੀਂ ਸਗੋਂ ਦੁਨੀਆ ਭਰ ਵਿੱਚ ਵਸਦੇ ਜਿਹੜੇ ਪੰਜਾਬੀ ਨੇ ਉਹ ਮੈਡੀਸਨ ਮੈਨ ਵਜੋਂ ਜਾਣਦੇ ਹਨ ਅਤੇ ਉਹਨਾਂ ਦੀ ਜਿਹੜੀ ਸੇਵਾ ਹੈ ਉਸ ਦੀ ਉਹ ਦਾਦ ਦਿੰਦੇ ਹਨ। ਰਜਿੰਦਰ ਜੀ, ਤੁਹਾਡਾ ਸਵਾਗਤ ਹੈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ Surinder Maan ਜੀ, ਮੈਂ ਤੁਹਾਡਾ ਬਹੁਤ ਧੰਨਵਾਦ ਕਰਦਾ ਵੀ ਤੁਸੀਂ ਮੈਨੂੰ ਆਪਦੇ ਚੈਨਲ 'ਤੇ ਆਪਣੀਆਂ ਗੱਲਾਂ ਸਾਂਝੀਆਂ ਕਰਨ ਦਾ ਜਿਹੜਾ ਮੌਕਾ ਦਿੱਤਾ।
ਰਜਿੰਦਰ ਜੀ, ਪਹਿਲਾ ਸਵਾਲ ਹੈ, ਮੈਡੀਸਨ ਮੈਨ ਕਿਵੇਂ ਨਾਂ ਪਿਆ ਅਤੇ ਤੁਹਾਨੂੰ ਕਿਉਂ ਮੈਡੀਸਨ ਮੈਨ ਕਿਹਾ ਜਾਵੇ?
ਹਾਂਜੀ, ਇਹ ਕਹਾਣੀ ਪਿਛਲੇ ਤਕਰੀਬਨ 15 ਸਾਲਾਂ ਤੋਂ ਚੱਲ ਰਹੀ ਹੈ ਸੇਵਾ ਦੀ, ਅਤੇ ਮੈਂ ਅਕਸਰ ਗਰੀਬ ਲੋਕਾਂ ਦੇ ਘਰਾਂ ਦੇ ਵਿੱਚ, ਹੋਸਪੀਟਲਾਂ ਦੇ ਵਿੱਚ, ਝੁੱਗੀਆਂ ਝੌਂਪੜੀਆਂ ਦੇ ਵਿੱਚ ਜਿਹੜੀਆਂ ਡਾਕਟਰਾਂ ਦੀਆਂ ਹਦਾਇਤ ਕੀਤੀਆਂ ਦਵਾਈਆਂ ਉਹ ਪੁੱਜਦੀਆਂ ਕਰਦਾ, ਉਹ ਮੈਡੀਸਨ ਪੁੱਜਦੀਆਂ ਕਰਦਾ। ਅਤੇ ਇਹ ਲੰਮੇ ਸਮੇਂ ਤੋਂ ਇਹ ਸਿਲਸਿਲਾ ਅਤੇ ਇਹ ਸੇਵਾ ਜਿਹੜੀ ਗੁਰੂ ਰਾਮਦਾਸ ਨੇ ਬਖਸ਼ੀ ਹੋਣ ਕਰਕੇ ਫਿਰ ਮੀਡੀਏ ਵੱਲੋਂ ਮਤਲਬ ਕਿ ਮੈਡੀਸਨ ਮੈਨ ਦਾ ਮੈਨੂੰ ਜਿਹੜਾ ਉਹ ਨਾਮ ਦੇ ਦਿੱਤਾ ਗਿਆ ਵੀ ਮੈਡੀਸਨ ਦਾ ਹੀ ਕੰਮ ਕਰਦੇ ਆ ਅਤੇ ਮੈਡੀਸਨ ਮੈਨ ਕਹਿ ਕੇ ਲੋਕ ਪੁਕਾਰਦੇ ਆ।
ਤੁਸੀਂ ਇੱਕ ਟਾਈਪਿਸਟ ਵਜੋਂ ਕੰਮ ਕਰਦੇ ਹੋ, ਕਿਹੜੀ ਘਟਨਾ ਇਹੋ ਜਿਹੀ ਵਾਪਰੀ ਵੀ ਤੁਹਾਨੂੰ ਇੱਧਰ ਸੇਵਾ ਭਾਵਨਾ ਬਣੀ? ਕੋਈ ਖਾਸ ਗੱਲ ਜਿਹੜੀ ਦੱਸਣੀ?
ਹਾਂਜੀ, ਇਹ ਨਾ ਅੱਜ ਤੋਂ 15 ਸਾਲ ਪਹਿਲਾਂ ਦੀ ਗੱਲ ਆ ਵੀ ਮੈਂ ਨਿਹਾਲ ਸਿੰਘ ਵਾਲਾ ਦੇ ਵਿੱਚ ਨਾ ਬਾਜ਼ਾਰ ਦੇ ਵਿੱਚ ਸੀਗਾ। ਇੱਕ ਪ੍ਰਵਾਸੀ ਸੀ, ਉਹ ਕੈਂਸਰ ਦਾ ਮਰੀਜ਼ ਸੀਗਾ। ਉਹ ਫਰੂਟ ਖਰੀਦ ਰਿਹਾ ਸੀਗਾ, ਪਰ ਉਹਦੇ ਕੋਲ ਪੈਸੇ ਨਹੀਂ ਸੀਗੇ। ਮੈਂ ਮਤਲਬ ਕਿ ਚਾਹਿਆ ਵੀ ਯਾਰ ਇਹਨੂੰ ਫਰੂਟ ਖਰੀਦ ਕੇ ਦਿੱਤੇ ਅਤੇ ਉਹਦਾ ਮੈਂ ਪਤਾ ਲੈ ਲਿਆ ਕਿੱਥੇ ਰਹਿੰਦਾ ਉਹ। ਹਰ ਰੋਜ਼ ਮੈਂ ਉਹਨੂੰ ਸੇਵਾ ਪਹੁੰਚਾਉਣੀ ਸ਼ੁਰੂ ਕੀਤੀ ਅਤੇ ਫਰੂਟ ਪਹੁੰਚਾਉਣੇ ਸ਼ੁਰੂ ਕੀਤੇ। ਉਹ ਤਾਂ ਇਸ ਦੁਨੀਆ ਦੇ ਵਿੱਚ ਨਹੀਂ ਰਿਹਾ, ਪਰ ਉਦੋਂ ਬਾਅਦ ਮੇਰੇ ਲਈ ਉਹ ਇੱਕ ਰਸਤਾ ਨਵਾਂ ਖੋਲ੍ਹ ਗਿਆ ਉਹ ਵੀ ਜਿਹੜੀ ਮੇਰੀ ਸੇਵਾ ਮਨੁੱਖ ਦੇ ਲਈ ਇਹ ਚੱਲ ਪਈ, ਇਹ ਸ਼ੁਰੂ ਹੋ ਗਈ ਇਹ।
ਹੁਣ ਤੁਸੀਂ ਪਹਿਲਾਂ ਫਰੂਟ ਤੋਂ ਗੱਲ ਚੱਲੀ, ਦਵਾਈਆਂ ਤੱਕ ਦਾ ਮਸਲਾ ਕਿਵੇਂ ਪਹੁੰਚਿਆ?
ਹਾਂਜੀ, ਦਵਾਈਆਂ ਤੱਕ ਦਾ ਮਸਲਾ ਮਾਨ ਸਾਹਿਬ ਇਹ ਇੱਕ ਗੰਭੀਰ ਸਮੱਸਿਆ, ਕਿਉਂਕਿ ਦਵਾਈਆਂ ਨਾ ਮਹਿੰਗੀਆਂ ਬਹੁਤ ਨੇ। ਕੁਛ ਮਹਿੰਗੀਆਂ ਹੈਗੀਆਂ, ਕੁਛ ਮੈਡੀਕਲ ਸਟੋਰਾਂ 'ਤੇ ਊਂ ਵੀ ਮਹਿੰਗੀਆਂ ਦਿੱਤੀਆਂ ਜਾਂਦੀਆਂ, ਠੀਕ ਆ ਨਾ। ਕਿਉਂਕਿ ਗਰੀਬ ਬੰਦਾ ਹੁੰਦਾ, ਮਰੀਜ਼ ਬੰਦਾ ਹੁੰਦਾ ਅਤੇ ਉਹਦੇ ਕੋਲ ਇੰਨੇ ਪੈਸੇ ਨਹੀਂ ਹੁੰਦੇ ਵੀ ਉਹ ਦਵਾਈਆਂ ਖਰੀਦ ਸਕੇ, ਠੀਕ ਆ ਨਾ। ਦਵਾਈਆਂ ਨਾ ਖਰੀਦ ਕਰਕੇ ਉਹ ਵਿਚਾਰਾ ਬਿਮਾਰੀ ਦੇ ਕਾਰਨ ਕਈ ਵਾਰੀ ਉਹਦੀ ਡੈਥ ਵੀ ਹੋ ਜਾਂਦੀ ਆ, ਜਾਂ ਉਹ ਜੇ ਮੌਤ ਨਾ ਹੋਵੇ ਤਾਂ ਦਵਾਈਆਂ ਨਾ ਮਿਲਣ ਕਾਰਨ ਉਹ ਲੰਮਾ ਸਮਾਂ ਬਿਮਾਰੀਆਂ ਦੇ ਨਾਲ ਹੀ ਜੂਝਦਾ ਰਹਿੰਦਾ।
ਇਸ ਕਰਕੇ ਫਿਰ ਕੰਮ ਦੀ ਸ਼ੁਰੂਆਤ ਕੀਤੀ ਵੀ ਦੁਕਾਨਾਂ ਤੋਂ ਮੈਂ ਮਤਲਬ ਕਿ ਘੱਟ ਰੇਟ 'ਤੇ ਦਵਾਈਆਂ ਖਰੀਦ ਕੇ ਉਹ ਅਗਾਂਹ ਫਰੀ ਦਿੰਦਾ, ਜਾਂ ਮੈਨੂੰ ਜਿਹੜੀਆਂ ਵੱਖ ਵੱਖ ਜਥੇਬੰਦੀਆਂ ਅਤੇ ਸੰਸਥਾਵਾਂ ਦੇ ਲੋਕ ਨੇ ਉਹ ਦਵਾਈਆਂ ਲੈ ਕੇ ਦਿੰਦੇ ਨੇ ਅਤੇ ਉਹ ਫਿਰ ਲੋੜਵੰਦਾਂ ਤੱਕ ਜਿੱਥੋਂ ਤੱਕ ਪੁੱਜਦੀਆਂ ਕਰਨੀਆਂ ਹੁੰਦੀਆਂ ਮੈਂ ਪੁੱਜਦੀਆਂ ਕਰਦਾ ਉਹ।
ਰੁਝੇਵਿਆਂ ਭਰੀ ਜ਼ਿੰਦਗੀ 'ਚ ਸਵੇਰ ਤੋਂ ਲੈ ਕੇ ਸ਼ਾਮ ਤੱਕ ਤੁਸੀਂ ਇੱਕ ਕਚਹਿਰੀ 'ਚ ਟਾਈਪਿਸਟ ਹੋ, ਜਿਹੜਾ ਕਚਹਿਰੀ 'ਚ ਜਿਹੜਾ ਟਾਈਪਿਸਟ ਆ ਉਹਦੇ ਕੋਲ ਸਵੇਰ ਤੋਂ ਲੈ ਕੇ ਸ਼ਾਮ ਤੱਕ ਕੰਮ ਦਾ ਵਾਰ ਨਹੀਂ ਆਉਂਦਾ। ਕਿਵੇਂ ਟਾਈਮ ਕੱਢਦੇ ਹੋ ਸਵੇਰ ਤੋਂ ਲੈ ਕੇ ਸ਼ਾਮ ਤੱਕ, ਕੀ ਸ਼ਡਿਊਲ ਰਹਿੰਦਾ ਤੁਹਾਡਾ ਅਤੇ ਕਿੱਥੇ ਕਿੱਥੇ ਜਾਂਦੇ ਹੋ?
ਹਾਂਜੀ ਹਾਂਜੀ, ਪਹਿਲਾਂ ਤਾਂ ਤੁਹਾਡੀ ਗੱਲ ਵਾਕਈ ਸਹੀ ਹੈ ਵੀ ਜ਼ਿੰਦਗੀ ਨਾ ਮਨੁੱਖ ਦੀ ਰੁਝੇਵਿਆਂ ਭਰੀ ਆ। ਜਿਹਨੂੰ ਤੁਸੀਂ ਪੁੱਛ ਲਓ ਨਾ, ਅੱਜ ਕੱਲ੍ਹ ਆਮ ਕਹਾਵਤ ਜੀ ਆ ਵੀ ਯਾਰ ਟਾਈਮ ਹੈਗਾ, ਸਮਾਂ ਹੈਗਾ, ਉਹ ਕਹਿੰਦਾ ਭਰਾਵਾ ਮੇਰੇ ਕੋਲ ਤਾਂ ਮਰਨ ਦਾ ਵੀ ਟਾਈਮ ਹੈ ਨਹੀਂ ਗਾ। ਠੀਕ ਆ ਨਾ, ਕਿਉਂਕਿ ਹਰ ਇੱਕ ਬੰਦਾ ਸਮੇਤ ਮੇਰੇ ਆਪਦੇ ਰੁਝੇਵੇਂ ਦੇ ਵਿੱਚ ਆ। ਠੀਕ ਆ ਨਾ, ਕਿਸੇ ਕੋਲੇ ਆਪਦੇ ਲਈ ਟਾਈਮ ਨਹੀਂ ਹੈਗਾ ਵੀ ਮੈਂ ਆਪਣੇ ਲਈ ਟਾਈਮ ਕੱਢ ਲਾਂ। ਪਰ ਮੈਂ ਧੰਨ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਮੈਨੂੰ ਮਨੁੱਖਤਾ ਦੀ ਸੇਵਾ ਬਖਸ਼ੀ ਆ। ਟਾਈਪਿਸਟ ਦਾ ਮੈਂ ਉੱਥੇ ਕੰਮ ਕਰਦਾ, ਮੇਰੇ ਨਾਲ ਤਿੰਨ ਮੁੰਡੇ ਹੋਰ ਕੰਮ ਕਰਦੇ ਆ ਅਤੇ ਜਿਵੇਂ ਮੈਂ ਕਹਿ ਲਾਂ ਉਹਨਾਂ ਨੂੰ ਰੁਜ਼ਗਾਰ ਵੀ ਦਿੱਤਾ ਅਤੇ ਕੰਮ ਵੀ ਸਾਰਾ ਉਹੀ ਸੰਭਾਲਦੇ ਆ। ਅਤੇ ਮੈਂ ਸਵੇਰੇ 7 ਵਜੇ ਤੋਂ ਸ਼ੁਰੂਆਤ ਕਰਦਾ ਜੀ। ਤੜਕੇ ਸਭ ਤੋਂ ਪਹਿਲਾਂ ਮੈਂ ਇਸ਼ਨਾਨ ਕਰਦਾ, ਇਸ਼ਨਾਨ ਕਰਕੇ ਮੈਂ ਨਿਤਨੇਮ ਕਰਕੇ ਉਹ ਤੋਂ ਬਾਅਦ ਆਪਣੀ ਮਾਤਾ ਦੇ ਪੈਰੀਂ ਹੱਥ ਲਾ ਕੇ ਅਤੇ ਮੈਂ ਖਾਣਾ ਖਾ ਕੇ ਸੇਵਾ ਨੂੰ ਚੱਲ ਪੈਂਦਾ। ਉਹ ਤੋਂ ਬਾਅਦ 11 ਵਜੇ ਤੱਕ ਚੱਲਦੀ ਹੈ ਸੇਵਾ। 11 ਵਜੇ ਤੋਂ ਲੈ ਕੇ 2:30 ਜਾਂ 3 ਵਜੇ ਤੱਕ ਮੈਂ ਕਚਹਿਰੀ 'ਚ ਬੈਠਦਾ। ਉਦੋਂ ਮੁੜ ਕੇ ਸ਼ਾਮ ਨੂੰ ਫੇਰ ਸੇਵਾ ਸ਼ੁਰੂ ਹੋ ਜਾਂਦੀ ਹੈ ਅਤੇ ਇਹ ਸਿਲਸਿਲਾ ਸਾਰਾ ਦਿਨ ਚੱਲਦਾ ਹੀ ਰਹਿੰਦਾ। ਜਿਵੇਂ ਕਹਿ ਲਈਏ ਵੀ ਮੇਰਾ 80% ਸਮਾਂ ਅਤੇ ਜਿਹੜੀ ਮੇਰੀ ਕਮਾਈ ਆ, 60% ਮੇਰੀ ਕਮਾਈ ਸੇਵਾ 'ਚ ਲੱਗਦੀ ਹੈ, ਜੋ ਮੈਨੂੰ ਬਣਦਾ।
ਅੱਜ ਦੇ ਇਸ ਮਹਿੰਗਾਈ ਦੇ ਦੌਰ ਦੇ ਵਿੱਚ ਜਾਂ ਖੁਦਗਰਜੀ ਦੇ ਦੌਰ 'ਚ ਵੀ ਆਪਾਂ ਕਹਿ ਸਕਦੇ ਹਾਂ, ਜਦੋਂ ਤੁਸੀਂ ਇਸ ਤਰ੍ਹਾਂ ਪੈਸਾ ਖਰਚ ਕਰਦੇ ਹੋ ਘਰੋਂ, ਤੁਹਾਡੇ ਪਰਿਵਾਰ ਵੱਲੋਂ ਕਦੇ ਨਹੀਂ ਕਿਹਾ ਗਿਆ ਵੀ ਰਜਿੰਦਰ ਕਿਹੜੇ ਕੰਮਾਂ 'ਚ ਪੈ ਗਿਆ ਯਾਰ?
ਨਹੀਂ ਜੀ, ਕਦੇ ਨਹੀਂ ਕਿਹਾ ਗਿਆ। ਹਾਂਜੀ, ਕਦੇ ਨਹੀਂ ਕਿਹਾ ਗਿਆ, ਨਾ ਤਾਂ ਮੇਰੇ ਮਾਤਾ ਜੀ ਨੇ ਕਿਹਾ ਅਤੇ ਨਾ ਮੇਰੇ ਬੱਚਿਆਂ ਨੇ ਕਿਹਾ, ਕਿਉਂਕਿ ਘਰ ਦੀਆਂ ਜ਼ਰੂਰਤਾਂ ਗੁਰੂ ਰਾਮਦਾਸ ਦੀ ਕਿਰਪਾ ਨਾਲ ਪੂਰੀਆਂ ਹੁੰਦੀਆਂ ਨੇ ਅਤੇ ਮੈਨੂੰ ਸੰਤੁਸ਼ਟੀ ਆ ਵੀ ਜਿੰਨਾ ਮੈਂ ਕਮਾਉਣਾ ਮੈਂ ਠੀਕ ਆ। ਠੀਕ ਆ ਨਾ, ਮੈਂ ਇਹ ਨਹੀਂ ਚਾਹੁੰਦਾ ਵੀ ਮੇਰੇ ਕੋਲ ਵੱਡੀਆਂ ਕਾਰਾਂ ਹੋਣ, ਵੱਡੀਆਂ ਕੋਠੀਆਂ ਹੋਣ, ਮੇਰੇ ਮਨ 'ਚ ਇਹ ਹੈ ਨਹੀਂ ਗੀ ਜਮਾਂ ਹੀ। ਮੈਂ ਕਹਿੰਦਾ ਵੀ ਦੋ ਟਾਈਮ ਦੀ ਰੋਟੀ ਅਤੇ ਪਹਿਨਣ ਲਈ ਕੱਪੜਾ ਮਿਲ ਜਾਵੇ, ਠੀਕ ਆ, ਇੰਨਾ ਬਹੁਤ ਆ। ਅਤੇ ਨਹੀਂ, ਮੇਰੇ ਮਨ 'ਚ ਇਹ ਗੱਲ ਨਹੀਂ ਕਦੇ ਅਤੇ ਨਾ ਪਰਿਵਾਰ ਨੇ ਇਤਰਾਜ਼ ਕੀਤਾ ਅਤੇ ਨਾ ਮੇਰੇ ਬੱਚਿਆਂ ਨੇ ਇਤਰਾਜ਼ ਕੀਤਾ।
ਪਿਛਲੇ ਦਿਨੀ ਤੁਹਾਡੀ ਇੱਕ ਫੋਟੋ ਤੇ ਵੀਡੀਓ ਵਾਇਰਲ ਹੋਈ ਹੈਗੀ ਆ ਜਿਹਦੇ 'ਚ ਤੁਸੀਂ ਖੇਤਾਂ 'ਚ ਜਾ ਰਹੇ ਹੋ, ਝੋਨੇ ਜਿਹੜੇ ਲੋਕ ਲਾ ਰਹੇ ਆ, ਖੇਤਾਂ 'ਚ ਕੀ ਲੈਣ ਜਾਂਦੇ ਹੋ ਉੱਥੇ?
ਹਾਂ, ਇਹ ਸਭ ਤੋਂ ਵਧੀਆ ਸਵਾਲ ਆ ਜੀ ਤੁਹਾਡਾ। ਵੇਖੋ ਨਾ, ਖੇਤਾਂ ਦੇ ਵਿੱਚ ਨਾ ਮਜ਼ਦੂਰ ਝੋਨਾ ਲਾਉਂਦੇ ਆ ਅਤੇ ਜਿਹੜੇ ਝੋਨਾ ਲਾਉਂਦੇ ਆ ਮਜ਼ਦੂਰ, ਖੇਤਾਂ ਦੇ ਵਿੱਚ ਪਾਣੀ ਦੇ ਵਿੱਚ ਯੂਰੀਆ, ਖਾਦਾਂ ਜਾਂ ਰੇਹ ਸਪਰੇਅ ਪਹਿਲਾਂ ਹੀ ਸੁੱਟਿਆ ਹੁੰਦਾ। ਇੱਕ ਪਾਣੀ ਗਰਮ ਹੋ ਜਾਂਦਾ, ਇੱਕ ਉਦੋਂ ਧੁੱਪ ਪੈਂਦੀ ਹੈ, ਜਿਸ ਕਰਕੇ ਉਹਨਾਂ ਦੇ ਹੱਥ ਪੈਰ ਨਾ ਬੁਰੀ ਤਰ੍ਹਾਂ ਖਰਾਬ ਹੋ ਜਾਂਦੇ ਆ, ਗਲ ਜਾਂਦੇ ਆ। ਉਹਨਾਂ ਵਾਸਤੇ ਫਿਰ ਮੈਂ ਉਪਰਾਲਾ ਸ਼ੁਰੂ ਕੀਤਾ ਹੋਇਆ ਵਾ। ਇਹ ਪਿਛਲੇ 3 ਸਾਲ ਤੋਂ ਚੱਲਦਾ ਇਹ ਵੀ ਨਾਲ ਵੀ ਜਦੋਂ ਝੋਨੇ ਦਾ ਸੀਜ਼ਨ ਆਉਂਦਾ, ਫਿਰ ਡਾਕਟਰਾਂ ਤੋਂ ਰਿਕਮੈਂਡ ਕਰਾ ਕੇ ਦਵਾਈਆਂ, ਇੱਕ ਤਾਂ ਉਹਨਾਂ ਵਾਸਤੇ ਮਲਮਾਂ ਦੀ ਸਪਲਾਈ, ਅਤੇ ਇੱਕ ਉਹਨਾਂ ਦੇ ਦਰਦਾਂ ਹੋਣ ਲੱਗ ਜਾਂਦੀਆਂ ਉਹਨਾਂ ਦੀ ਸਪਲਾਈ, ਇੱਕ ਨਾ ਅੱਖਾਂ ਖਰਾਬ ਹੋ ਜਾਂਦੀਆਂ ਉਹਨਾਂ ਦੀਆਂ, ਉਹ ਫਿਰ ਡਾਕਟਰਾਂ ਦੁਆਰਾ ਲਿਖੀਆਂ ਦਵਾਈਆਂ ਅੱਖਾਂ ਦੀਆਂ, ਖਾਰਸ਼ ਦੀਆਂ, ਦਰਦਾਂ ਦੀਆਂ ਅਤੇ ORS ਵੀ ਗਰਮੀ ਨਾ ਲੱਗੇ, ਉਹ ਉਹਨਾਂ ਤੋਂ ਤਾਂ ਉਹਨਾਂ ਤੱਕ ਪੁੱਜਦੀਆਂ, ਖੇਤਾਂ 'ਚ ਪੁੱਜਦੀਆਂ ਕੀਤੀਆਂ ਜਾਂਦੀਆਂ, ਘਰੇ ਤਾਂ ਮਿਲਦੇ ਨਹੀਂ ਉਹ। ਸਕੂਟਰੀ ਫਿਰ ਖੇਤਾਂ ਦੇ ਵਿੱਚ ਉਤਰ ਜਾਂਦੀ ਹੈ ਅਤੇ ਉਹਨਾਂ ਮਜ਼ਦੂਰਾਂ ਤੱਕ ਪਹੁੰਚ ਕੇ ਉਹਨਾਂ ਤੱਕ ਦਵਾਈਆਂ ਪੁੱਜਦੀਆਂ ਕੀਤੀਆਂ ਜਾਂਦੀਆਂ ਤਾਂ ਕਿ ਉਹ ਬਿਮਾਰੀਆਂ ਤੋਂ ਬਚ ਸਕਣ, ਵੀ ਹੋਰ ਨਾ ਇਨਫੈਕਸ਼ਨ ਹੋਵੇ ਉਹਨਾਂ ਨੂੰ।
ਤੁਸੀਂ ਮੈਡੀਕਲ ਸਟੋਰਾਂ ਵਾਲਿਆਂ ਦੀ ਗੱਲ ਕੀਤੀ ਹੈ, ਡਾਕਟਰਾਂ ਦੀ ਗੱਲ ਕੀਤੀ ਹੈ, ਕਦੇ ਕੋਈ ਇਹੋ ਜਿਹੀ ਘਟਨਾ ਵਾਪਰੀ ਹੈ ਵੀ ਤੁਹਾਡੇ ਕੰਮ 'ਚ ਰੁਕਾਵਟ ਹੋਵੇ, ਉਹ ਇਹ ਕਹਿਣ ਵੀ ਤੁਸੀਂ ਐ ਦਵਾਈਆਂ ਕਿਵੇਂ ਵੰਡਦੇ ਫਿਰਦੇ ਹੋ ਕਿਉਂਕਿ ਡਾਕਟਰ ਦੀ ਰਿਕਮੈਂਡੇਸ਼ਨ ਹੈ ਨਹੀਂ? ਜੀ ਹੋਈ ਹੈ ਤਾਂ ਕੀ ਹੋਈ ਹੈ?
ਨਹੀਂ, ਅੱਜ ਤੱਕ ਤਾਂ ਮਾਨ ਸਾਹਿਬ ਕੋਈ ਨੌਬਤ ਆਈ ਨਹੀਂ ਕਿ, ਕਿਉਂਕਿ ਉਹਦਾ ਕਾਰਨ ਇਹ ਆ ਵੀ ਜਿਹੜੀਆਂ ਦਵਾਈਆਂ ਖਰੀਦੀਆਂ ਜਾਂਦੀਆਂ ਨਾ, ਉਹ ਜਨਰਲ ਦਵਾਈਆਂ ਹੁੰਦੀਆਂ ਅਤੇ ਡਾਕਟਰ ਦੁਆਰਾ ਪਾਸ ਕੀਤੀਆਂ ਜਾਂਦੀਆਂ, MBBS MD ਡਾਕਟਰਾਂ ਦੁਆਰਾ ਪਾਸ ਕੀਤੀਆਂ ਜਾਂਦੀਆਂ। ਜਿਹੜੀਆਂ ਮਰੀਜ਼ਾਂ ਤੱਕ ਦਵਾਈਆਂ ਅਤੇ ਮਰੀਜ਼ਾਂ ਤੱਕ ਖਾਣਾ ਪਹੁੰਚਾਇਆ ਜਾਂਦਾ, ਉਹ ਇੱਕ MBBS MD doctor ਪਾਸ ਕਰਦਾ। ਅਤੇ ਦੂਜੇ ਨੰਬਰ 'ਤੇ ਅੱਜ ਤੱਕ ਰੁਕਾਵਟ ਨਹੀਂ ਆਈ, ਕਿਉਂਕਿ ਜੇ ਕੋਈ ਮਰੀਜ਼ ਮੈਨੂੰ ਗੰਭੀਰ ਲੱਗਦਾ, ਉਹਨੂੰ ਲੈਬੋਰਟਰੀ ਦੇ ਵਿੱਚ ਡਾਕਟਰ ਨੂੰ ਕਹਿ ਕੇ ਟੈਸਟ ਕਰਵਾ ਕੇ ਅਤੇ ਫਿਰ ਉਹਦੀ ਦਵਾਈ ਸ਼ੁਰੂ ਕਰ ਦਿੱਤੀ ਜਾਂਦੀ ਹੈ। ਅੱਜ ਤੱਕ ਮੈਨੂੰ ਕੋਈ ਵਿਘਨ ਨਹੀਂ ਲੱਗਿਆ ਗਾ। ਹਾਂਜੀ।
ਤੁਸੀਂ ਜ਼ਿਲ੍ਹਾ ਮੋਗਾ ਦੇ ਪਿੰਡ ਖੋਟੇ ਨਾਲ ਸੰਬੰਧਿਤ ਹੋ। ਤੁਹਾਡਾ ਜਿਹੜਾ ਦਾਇਰਾ ਇਹ ਦਵਾਈਆਂ ਵੰਡਣ ਦਾ ਜਾਂ ਸੇਵਾ ਦਾ, ਜਾਂ ਤੁਸੀਂ ਫਰੂਟ ਵੰਡਦੇ ਹੋ, ਹੋਰ ਪ੍ਰਸ਼ਾਦਾ ਵੰਡਦੇ ਹੋ, ਉਹ ਕਿੰਨਾ ਕੁ ਹੈਗਾ ਜਿਹੜਾ ਤੁਸੀਂ ਸਕੂਟਰੀ 'ਤੇ ਤੈਅ ਕਰਦੇ ਹੋ ਜਾਂ ਕੋਈ ਹੋਰ ਸਾਧਨ ਰਾਹੀਂ ਕਰਦੇ ਹੋ? ਕਿੰਨੀ ਦੂਰ ਤੱਕ ਜਾਂਦੇ ਹੋ ਅਤੇ ਕਿਹੜੇ ਕਿਹੜੇ ਦਿਨ ਰੱਖੇ ਆ ਜਾਂ ਵੈਸੇ ਰੂਟੀਨ ਆ?
ਹਾਂਜੀ, ਇਹ ਨਾ ਰੂਟੀਨ ਬਣਾਇਆ ਹੋਇਆ ਮੇਰਾ ਵੀ ਪਹਿਲਾਂ ਮੈਂ ਨਿਹਾਲ ਸਿੰਘ ਵਾਲਾ ਕਵਰ ਕਰਦਾ ਸੀਗਾ, ਫਿਰ ਦਾਇਰਾ ਵੱਧ ਗਿਆ, ਸ਼ੌਂਕ ਵੱਧ ਗਿਆ ਹੋਰ ਸੇਵਾ ਦੀ, ਮਹਾਰਾਜ ਨੇ ਚੇਟ ਕਰਾ ਦੀ ਬਾਘਾ ਪੁਰਾਣਾ, ਫਿਰ ਮੈਂ ਪੂਰਾ ਮੋਗਾ ਜ਼ਿਲ੍ਹਾ ਕਰਨ ਲੱਗ ਗਿਆ। ਹੁਣ ਮਾਨ ਸਾਹਿਬ ਮੋਗਾ ਜ਼ਿਲ੍ਹੇ ਦੇ ਨਾਲ ਨਾਲ ਬਰਨਾਲਾ, ਬਠਿੰਡਾ, ਫਿਰੋਜ਼ਪੁਰ, ਫਰੀਦਕੋਟ, ਤਕਰੀਬਨ ਮੈਂ 6 ਜ਼ਿਲ੍ਹੇ ਕਵਰ ਕਰਦਾ, ਠੀਕ ਆ। ਅਤੇ ਇਹ ਮੇਰਾ ਰੂਟੀਨ ਬਣਾਇਆ ਵੀ ਅੱਜ ਇੱਧਰ ਜਾਣਾ ਅਤੇ ਅੱਜ ਇੱਧਰ ਜਾਣਾ ਵਾ, ਠੀਕ ਆ ਨਾ। ਪਹਿਲਾਂ ਮੇਰੇ ਕੋਲ ਸਕੂਟਰੀ ਸੀ ਜਿਹੜੀ ਸਨਮਾਨ ਦੇ ਵਿੱਚ ਮਿਲੀ ਸੀ, ਬਾਅਦ ਦੇ ਵਿੱਚ ਦਾਇਰਾ ਵੀ ਵੱਡਾ ਹੋ ਗਿਆ, ਦਵਾਈਆਂ ਦਾ ਕਾਰੋਬਾਰ ਵੀ ਵੱਡਾ ਹੋ ਗਿਆ। ਫਿਰ ਮੈਨੂੰ ਮੈਡਮ ਅਰਪਨਾ ਕੌਰ ਜੀ ਦਿੱਲੀ ਤੋਂ, ਉਹਨਾਂ ਨੇ ਫਿਰ ਗੱਡੀ ਗਿਫਟ ਕੀਤੀ, ਨਵੀਂ ਗੱਡੀ ਲੈ ਕੇ ਦਿੱਤੀ। ਜਦੋਂ ਫਿਰ ਮੈਂ ਦੂਰ ਜਾਣਾ ਹੁੰਦਾ, ਕੋਈ ਬਿਪਤਾ ਹੁੰਦੀ ਆ, ਕੋਈ ਹੜ੍ਹਾਂ ਵਰਗੀ ਸਥਿਤੀ, ਫਿਰ ਉਦੋਂ ਗੱਡੀ 'ਤੇ ਜਾਂਦਾ। ਹਾਂਜੀ।
ਇਹ ਤਾਂ ਹੋ ਗਿਆ ਤੁਹਾਡਾ ਪਿਛਲਾ ਸਫ਼ਰ ਜੋ ਤੁਸੀਂ ਅੱਜ ਤੱਕ ਕਰਦੇ ਆ ਰਹੇ ਹੋ 12 ਸਾਲਾਂ 'ਚ। ਭਵਿੱਖ ਦੀ ਕੀ ਯੋਜਨਾ ਵੀ ਇਹ ਨਿਰੰਤਰ ਜਾਰੀ ਰੱਖੋਗੇ ਜਾਂ ਤੁਹਾਨੂੰ ਜਿਹੜਾ ਸਹਿਯੋਗ ਆ ਲੋਕਾਂ ਤੋਂ ਮਿਲ ਰਿਹਾ ਉਹ ਕਿਸ ਤਰ੍ਹਾਂ ਦਾ ਸਹਿਯੋਗ ਮਿਲ ਰਿਹਾ ਅਤੇ ਭਵਿੱਖ ਦੀਆਂ ਯੋਜਨਾਵਾਂ ਕੀ ਹੈ? ਕਿਉਂਕਿ ਇੰਨੇ ਪੈਸੇ ਖਰਚ ਕਰਨੇ ਅੱਜ ਦੇ ਦੌਰ 'ਚ ਔਖੇ ਬਹੁਤ ਆ।
ਹਾਂਜੀ, ਦੇਖੋ, ਪਹਿਲਾਂ ਤਾਂ ਜੀ ਜਿਹੜੀ ਇਹ ਸੇਵਾ ਹੁੰਦੀ ਆ ਨਾ, ਇਹ ਗੁਰੂ ਰਾਮਦਾਸ ਦੀ ਕਿਰਪਾ ਹੋਣੀ ਚਾਹੀਦੀ ਆ, ਪਰਮਾਤਮਾ ਦੀ ਮਿਹਰ ਹੋਣੀ ਚਾਹੀਦੀ ਆ। ਪਰਮਾਤਮਾ ਦੀ ਕਿਰਪਾ ਤੋਂ ਬਿਨਾਂ, ਉਹਦੀ ਮਿਹਰ ਤੋਂ ਬਿਨਾਂ ਆਪਾਂ ਸੇਵਾ ਨਹੀਂ ਕਰ ਸਕਦੇ ਗੇ। ਹੋਰ ਤੁਸੀਂ ਲੱਖਾਂ ਦੁਨੀਆਂ ਵੱਸਦੀ ਆ, ਮੈਂ ਆਪਣੀ ਗੱਲ ਨਹੀਂ ਕਰਦਾ ਗਾ, ਤੁਹਾਨੂੰ ਵਿਰਲੇ ਬੰਦੇ ਮਿਲਣਗੇ। ਆਪਦੇ ਲਈ ਸਾਰੇ ਹੀ ਜਿਉਂਦੇ ਆ, ਪਰ ਕਿਸੇ ਲਈ ਜਿਹੜਾ ਜਿਉਣਾ ਨਾ ਉਹ ਬਹੁਤ ਔਖਾ ਕੰਮ ਆ। ਆਪਦੇ ਲਈ ਨਹੀਂ ਕਈ ਬੰਦੇ ਦਵਾਈ ਲੈ ਸਕਦੇ, ਕਿਸੇ ਲਈ ਦਵਾਈ ਲੈਣੀ ਬਹੁਤ ਔਖਾ ਔਖਾ ਕੰਮ ਆ। ਭਵਿੱਖ ਦੀਆਂ ਯੋਜਨਾਵਾਂ ਮੇਰੀਆਂ ਇਹ ਆ ਵੀ ਜਿੱਥੇ ਮੈਂ 6 ਜ਼ਿਲ੍ਹੇ ਕਵਰ ਕਰਦਾ ਨਾ, ਉੱਥੇ ਆਉਣ ਵਾਲੇ ਸਮੇਂ ਦੇ ਵਿੱਚ ਮੈਂ ਪੂਰਾ ਪੰਜਾਬ ਕਵਰ ਕਰੂੰਗਾ ਅਤੇ ਇਹ ਸੇਵਾ ਮੇਰੇ ਆਖਰੀ ਸਵਾਸਾਂ ਤੱਕ ਜਾਰੀ ਰਹੂਗੀ ਇਹ, ਅਤੇ ਇਹ ਸੇਵਾ ਰੁਕੂਗੀ ਨਹੀਂ। ਅਤੇ ਜਿਹੜੀ ਤੁਸੀਂ ਸਹਿਯੋਗ ਦੀ ਗੱਲ ਕੀਤੀ ਆ, ਅਤੇ ਨਿਹਾਲ ਸਿੰਘ ਵਾਲਾ ਦੇ ਵਿੱਚ ਜਿੰਨੇ ਸ਼ੈਲਰਾਂ ਦੇ ਮਾਲਕ ਆ, ਕੋਈ ਭੱਠਿਆਂ ਦੇ ਮਾਲਕ ਆ, ਪ੍ਰਾਈਵੇਟ ਸਕੂਲਾਂ ਵਾਲੇ ਆ ਜਾਂ ਕੋਈ ਦੁਕਾਨਾਂ ਵਾਲੇ ਆ, ਵੱਖ ਵੱਖ ਪ੍ਰੋਜੈਕਟਾਂ ਨਾਲ ਜੁੜੇ ਲੋਕ ਆ, ਉਹ ਮੈਨੂੰ ਮਹੀਨੇ ਦੀਆਂ ਦਵਾਈਆਂ ਬਾਅਦ ਲੈ ਕੇ ਦਿੰਦੇ ਆ, ਪੂਰੇ ਸ਼ੌਂਕ ਨਾਲ ਲੈ ਕੇ ਦਿੰਦੇ ਆ। ਮੇਰਾ ਸ਼ੌਂਕ ਵੱਧਦਾ ਜਾਂਦਾ, ਉਹ ਸੇਵਾ ਵਧਾਈ ਜਾਂਦੇ, ਮੇਰਾ ਦਾਇਰਾ ਵਧੀ ਜਾਂਦਾ।
ਅੱਜ ਇੱਕ ਸਵਾਲ ਉੱਠਦਾ ਜਦੋਂ ਕੋਈ ਬੰਦਾ ਇਹੋ ਜਿਹਾ ਕੰਮ ਕਰਦਾ ਜਾਂ ਕੋਈ ਸੁਸਾਇਟੀ ਬਣਾਉਂਦਾ ਵੀ ਇਹ ਤਾਂ ਪੈਸੇ ਇਕੱਠੇ ਕਰਨ ਦਾ ਚੱਕਰ ਆ, ਇਹ ਆਮ ਹੀ ਸਵਾਲ ਉੱਠਦਾ ਇਹੋ ਜਿਹੇ ਲੋਕਾਂ 'ਤੇ। ਤੁਹਾਡੇ 'ਤੇ ਕਦੇ ਇਹੋ ਜਿਹੀ ਗੱਲ ਆਈ ਹੈ? ਜੇ ਆਈ ਹੈ ਤਾਂ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਉਹਨਾਂ ਲੋਕਾਂ ਨੂੰ ਜਿਹੜੇ ਇਹ ਸਵਾਲ ਚੱਕਦੇ?
ਹਾਂਜੀ, ਮੇਰੇ ਤੇ ਪਹਿਲਾਂ ਪਹਿਲਾਂ ਆਈ ਸੀ ਜੋ ਗੱਲ, ਉਹ ਕਹਿੰਦੇ ਸੀ ਵੀ ਇਹ ਬੰਦਾ ਵੀ ਮਤਲਬ ਕਿ ਦਵਾਈਆਂ ਖਰੀਦ ਲੈਂਦਾ, ਦਵਾਈਆਂ ਖਰੀਦ ਕੇ ਮੁੜ ਕੇ ਉਸੇ ਦੁਕਾਨ 'ਤੇ ਵਾਪਸ ਕਰਕੇ ਅਤੇ ਪੈਸੇ ਲੈ ਆਉਂਦਾ। ਇਹ ਘਟਨਾ ਅੱਜ ਤੱਕ ਨਹੀਂ ਹੋਈਗੀ। ਹਾਂ, ਇੱਕ ਗੱਲ ਜ਼ਰੂਰ ਹੋਈ ਹੈ, ਕਈ ਵਾਰੀ ਕੋਈ ਦਵਾਈਆਂ ਮੈਨੂੰ ਦੇ ਜਾਂਦਾ, ਕਈ ਵਾਰੀ ਉਹ ਮੇਰੀ ਮਤਲਬ ਕਿ ਲੋੜ ਦੀਆਂ ਨਹੀਂ ਹੁੰਦੀਆਂ, ਉਹ ਫਿਰ ਮੈਡੀਕਲ ਸਟੋਰ 'ਤੇ ਉਹ ਦਵਾਈਆਂ ਵਾਪਸ ਕਰ ਦਿੱਤੀਆਂ ਜਾਂਦੀਆਂ, ਉਹਦੇ ਬਦਲੇ ਦਵਾਈਆਂ ਹੋਰ ਲੈ ਲਈਆਂ ਜਾਂਦੀਆਂ, ਠੀਕ ਆ ਨਾ। ਅਤੇ ਉਹ ਕਹਿ ਕਹਿ ਕੇ ਲੋਕ ਉਹ ਤਾਂ ਉੱਥੇ ਬੈਠੇ ਆ ਅਤੇ ਮੇਰੀ ਸੇਵਾ ਅੱਧੇ ਪੰਜਾਬ 'ਚ ਚੱਲੀ ਗਈ, ਠੀਕ ਆ ਨਾ। ਇੱਕ ਮਾਨ ਸਾਹਿਬ ਮੈਂ ਜ਼ਰੂਰ ਕਹਿਣਾ ਤੁਹਾਡੇ ਜ਼ਰੀਏ ਵੀ ਜਿਹੜਾ ਬੋਲਣਾ ਨਾ ਜਾਂ ਕਹਿਣਾ ਇਹ ਬਹੁਤ ਸੌਖਾ ਕੰਮ ਆ। ਜੇ ਗਰਮੀ ਆ ਤਾਂ ਏਸੀ 'ਚ ਪਿਆਂ ਨੇ ਲਿਖ ਕੇ ਪਾ ਦੇਣਾ, ਜੇ ਸਰਦੀ ਆ ਤਾਂ ਰਜਾਈ 'ਚ ਪਿਆਂ ਨੇ ਬੋਲ ਕੇ ਲਿਖ ਕੇ ਪਾ ਦੇਣਾ। ਜਿਹੜਾ ਬੋਲਣਾ ਕਹਿਣਾ ਇਹ ਬਹੁਤ ਸੌਖਾ ਕੰਮ ਆ, ਪਰ ਸੇਵਾ ਦਾ ਜਿਹੜਾ ਅਸਲੀ ਰਸਤਾ ਨਾ, ਮਾਰਗ ਆ, ਇਹ ਬਹੁਤ ਔਖਾ ਹੈ। ਇਹ ਜਿਵੇਂ ਕਹਿ ਲਈਏ ਕੰਡਿਆਂ ਨਾਲ ਵੀ ਭਰਿਆ, ਚਿੱਕੜ ਨਾਲ ਵੀ ਭਰਿਆ, ਪਾਣੀ ਨਾਲ ਵੀ ਭਰਿਆ, ਇਹਨੂੰ ਪਾਰ ਕਰਨਾ ਬਹੁਤ ਔਖਾ। ਕਹਿਣ ਦਾ ਭਾਵ ਗੱਲਾਂ ਕਰਨੀਆਂ ਸੁਖਾਲੀਆਂ ਅਤੇ ਰਸਤੇ 'ਤੇ ਚੱਲੇ ਕੋਈ ਉਹ ਫੇਰ ਗੱਲ ਬਣਦੀ ਆ।
ਕੋਈ 12 ਸਾਲਾਂ 'ਚ ਇਹੋ ਜਿਹੀ ਘਟਨਾ ਹੋਵੇ, ਕੋਈ ਮਰੀਜ਼ ਹੋਵੇ, ਉਹਦੀ ਮਤਲਬ ਤੁਸੀਂ ਇਸ ਤਰ੍ਹਾਂ ਨਾਲ ਸੇਵਾ ਕੀਤੀ ਹੋਵੇ ਵੀ ਅੱਜ ਉਹ ਬੰਦਾ ਮਤਲਬ ਯਾਦ ਕਰਦਾ ਹੋਵੇ ਤੇ ਕਿਸੇ ਮੁਕਾਮ 'ਤੇ ਹੋਵੇ?
ਹਾਂਜੀ, ਇਹੋ ਜਿਹੀਆਂ ਬਹੁਤ ਹੋਈਆਂ ਜੀ, ਇਹੋ ਜਿਹੀਆਂ ਘਟਨਾਵਾਂ। ਜਿਵੇਂ ਨਾ ਹੁਣ TB ਦੇ ਮਰੀਜ਼ ਆ ਜਿਹੜੇ, ਮੇਰਾ ਜ਼ਿਲ੍ਹਾ TB ਅਫਸਰ ਡਾਕਟਰ ਗੌਰਵਪ੍ਰੀਤ ਸਿੰਘ ਸੋਢੀ ਨੇ, ਹੈ ਨਾ, ਉਹ ਮੇਰਾ ਮਾਰਗਦਰਸ਼ਕ ਕਰਦੇ ਆ TB ਦੇ ਮਰੀਜ਼ਾਂ ਦੀ, ਅਤੇ ਇੱਕ ਡਾਕਟਰ ਪਵਨ ਚੋਪੜਾ ਜੀ ਨੇ ਨਿਹਾਲ ਸਿੰਘ ਵਾਲੇ, ਇੱਕ ਮੈਡੀਕਲ ਅਫਸਰ, ਇਸ ਤੋਂ ਇਲਾਵਾ ਹੋਰ ਵੀ ਕਾਫੀ ਡਾਕਟਰ ਨੇ।
ਅਤੇ TB ਦੇ ਮਰੀਜ਼ ਮਾਨ ਸਾਹਿਬ ਜਾਂ ਕੈਂਸਰ ਦੇ ਮਰੀਜ਼ ਹੈ ਨਾ, ਦਵਾਈਆਂ ਉਹਨਾਂ ਨਾਲ ਸਰਕਾਰੀ ਦਵਾਈ ਤਾਂ ਚੱਲਦੀ ਚੱਲਦੀ ਆ, ਉਸ ਤੋਂ ਇਲਾਵਾ ਜਿਹੜੀਆਂ ਉਹਨਾਂ ਨੂੰ ਤਾਕਤ ਦੀਆਂ ਦਵਾਈਆਂ ਦੀ ਲੋੜ ਹੁੰਦੀ ਆ, ਵਧੀਆ ਖਾਣੇ ਦੀ ਲੋੜ ਹੁੰਦੀ ਆ, ਉਹ ਦਿੱਤਾ ਜਾਂਦਾ। ਕਈ ਮਰੀਜ਼ਾਂ ਦੇ ਮਾਨ ਸਾਹਿਬ ਬਚਣ ਦੀ ਕੋਈ ਉਮੀਦ ਨਹੀਂ ਸੀਗੀ ਵੀ ਇਹ ਬਚ ਜਾਣਗੇ, ਪਰ ਜਦੋਂ ਉਹਨਾਂ ਦੀ ਸੇਵਾ ਹੋਈ, ਉਹਨਾਂ ਨੂੰ ਯੋਗ ਦਵਾਈਆਂ, ਯੋਗ ਖਾਣਾ ਮਿਲਿਆ, ਅੱਜ ਉਹ ਲੋਕ ਸਾਈਕਲਾਂ 'ਤੇ ਆਪਦੇ ਆਪਦੇ ਕੰਮਾਂ ਕਾਰਾਂ 'ਤੇ ਜਾਂਦੇ ਆ। ਇਹ ਮੇਰਾ ਮਨ ਬਹੁਤ ਖੁਸ਼ ਹੁੰਦਾ ਵੀ ਯਾਰ ਕੱਲ੍ਹ ਬੰਦਾ ਇਹ ਮੰਜੇ 'ਤੇ ਪਿਆ ਸੀ, ਅੱਜ ਇਹ ਕੰਮ ਕਾਰਾਂ 'ਤੇ ਜਾਂਦਾ। ਇੱਕ ਨਹੀਂ, ਦੋ ਨਹੀਂ, ਸੈਂਕੜੇ ਲੋਕ ਆ ਇਹੋ ਜਿਹੇ।
ਅੱਜ ਕੱਲ੍ਹ ਲਾਪਰਵਾਹੀ ਦਾ ਦੌਰ ਵੀ ਕਹਿ ਸਕਦੇ ਹਾਂ, ਤੇਜ਼ ਰਫ਼ਤਾਰੀ ਦਾ ਵੀ ਹੈ, ਸੜਕ ਹਾਦਸੇ ਬਹੁਤ ਹੁੰਦੇ ਆ। ਇੱਕ ਤੁਹਾਡਾ ਪਿੱਛੇ ਜੇ ਵੀ ਜ਼ਿਕਰ ਹੋਇਆ ਸੀਗਾ ਕਈ ਥਾਵਾਂ ਦੇ ਉੱਤੇ, ਮੀਡੀਆ 'ਚ ਵੀ ਆਇਆ ਵੀ ਐਕਸੀਡੈਂਟ ਹੋਇਆ, ਉਹ ਕਾਰ ਟੰਗੀ ਗਈ ਉੱਪਰ, ਉਹਦੇ ਮਰੀਜ਼ਾਂ ਨੂੰ ਤੁਸੀਂ ਜ਼ਖਮੀ ਸੀ ਜਿਹੜੇ, ਉਹ ਬਾਅਦ 'ਚ ਵੀ ਮਿਲਣ ਆਏ, ਉਹ ਕੀ ਘਟਨਾ?
ਹਾਂਜੀ, ਇਹ ਨਾ ਮਾਣੂਕਿਆਂ ਦੇ ਨੇੜੇ ਇੱਕ ਕਾਰ ਐਕਸੀਡੈਂਟ ਹੋਇਆ ਸੀਗਾ। ਕਿ ਉਹ ਨਾ ਇੱਕ ਹੋਰ ਅਫਸੋਸ ਦੀ ਗੱਲ ਆ, ਉਹ ਦੁੱਖ ਦੀ ਗੱਲ ਇਹ ਆ ਵੀ ਜਿੱਥੇ ਐਕਸੀਡੈਂਟ ਹੁੰਦਾ ਨਾ, ਉੱਥੇ ਮਰੀਜ਼ ਨੂੰ ਤਾਂ ਮਗਰੋਂ ਸੰਭਾਲਦੇ ਆ, ਪਹਿਲਾਂ ਵੀਡੀਓ ਬਣਾਉਣ ਦੀ ਪੈ ਜਾਂਦੀ ਹੈ ਵੀ ਬਾਈ ਆਹ ਗੱਡੀ ਦਾ ਨੰਬਰ ਆਹ ਬੰਦੇ ਆ, ਸਿਆਣੋ ਕੌਣ ਆ। ਹਾਲਾਂਕਿ ਚਾਹੀਦਾ ਇਹ ਆ ਵੀ ਵੀਡੀਓ ਵੀ ਬਣਾ ਲਓ, ਉਹ ਵੀ ਅਗਲਾ ਚਲੋ ਮਰੀਜ਼ ਤੱਕ ਪਹੁੰਚ ਜਾਂਦੀ ਆ, ਉਹਦੇ ਵਾਰਸਾਂ ਤੱਕ ਪਹੁੰਚ ਜਾਂਦੀ ਆ, ਇਹ ਵੀ ਜ਼ਰੂਰੀ ਆ, ਪਰ ਉਹ ਬਾਅਦ 'ਚ, ਪਰ ਉਹ ਪਹਿਲਾਂ ਮਰੀਜ਼ ਨੂੰ ਸੰਭਾਲੋ, ਠੀਕ ਆ ਨਾ। ਇਹ ਘਟਨਾ ਹੋਈ ਸੀ ਮਾਣੂਕੇ ਪਿੰਡ, ਉੱਥੇ ਐਕਸੀਡੈਂਟ ਹੋਇਆ ਸੀਗਾ, ਠੀਕ ਆ ਨਾ। ਉਹ ਮਰੀਜ਼ਾਂ ਦੀ ਮਤਲਬ ਕਿ ਕਾਰ ਪਤਾ ਨਹੀਂ ਐਸੀ ਘਟਨਾ ਹੋਈ ਵੀ ਉਹ ਤਾਂ ਟੰਗੀ ਗਈ। ਇੱਕ ਉਹ ਬਾਬਾ ਜੀ ਸੀਗੇ ਮਾਣੂਕੇ ਪਿੰਡ ਦੇ, ਇੱਕ ਦਰਖਤ ਸੀਗਾ, ਕੰਧ ਦੇ ਉੱਤੋਂ ਦੀ ਹੋ ਕੇ ਇੰਨੇ ਜ਼ੋਰ ਦੀ ਐਕਸੀਡੈਂਟ ਹੋਇਆ, ਚਲੋ ਉਹਨਾਂ ਦੀ ਜਾਨ ਬਚ ਗਈ ਸੀਗੀ।
ਕਾਹਦੇ 'ਤੇ ਟੰਗੀ ਗਈ?
ਅਤੇ ਇੱਕ ਜਿਹੜੇ ਬਜ਼ੁਰਗ ਬਾਬਾ ਜੀ ਸੀ, ਉਹ ਮਤਲਬ ਖਾਨੀ ਰੇਹੜਾ ਚਲਾਉਂਦੇ ਸੀਗੇ, ਆ ਜਿਹਦਾ ਘੋੜਾ ਰੇਹੜਾ ਹੁੰਦਾ, ਉਹਨਾਂ ਦੀ ਵੀ ਜਾਨ ਬਚ ਗਈ ਸੀ। ਬਾਅਦ ਦੇ ਵਿੱਚ ਨਾ ਉਹਨਾਂ ਮਰੀਜ਼ਾਂ ਨੂੰ ਫਿਰ ਐਂਬੂਲੈਂਸ ਰਾਹੀਂ ਕੀ ਨਾ ਇੱਕ ਵਾਰੀ ਨਿਹਾਲ ਸਿੰਘ ਵਾਲੇ ਦੇ ਸਿਵਲ ਹਸਪਤਾਲ 'ਚ ਪਹੁੰਚਾ ਤਾ। ਫਿਰ ਫਟਾਫਟ ਮੈਂ ਪਾਣੀ ਦੀਆਂ ਬੋਤਲਾਂ, ਗਰਮ ਦੁੱਧ ਲੈ ਕੇ ਆਂਦਾ, ਕਿਉਂਕਿ ਮਰੀਜ਼ ਨੂੰ ਗਰਮ ਦੁੱਧ ਦੀ ਜ਼ਰੂਰਤ ਹੁੰਦੀ ਹੈ, ਉਹਨਾਂ ਨੂੰ ਪਿਆਇਆ, ਉਦੋਂ ਮਲ੍ਹਮ ਪੱਟੀ ਹੋ ਗਈ ਅਤੇ ਚਲੋ ਉਦੋਂ ਨੂੰ ਐਂਬੂਲੈਂਸ ਦਾ ਪ੍ਰਬੰਧ ਕਰਕੇ ਉਹਨਾਂ ਨੂੰ ਮਤਲਬ ਕਿ ਸ਼ਾਇਦ ਮੈਨੂੰ ਲੱਗਦਾ ਲੁਧਿਆਣੇ ਨੂੰ ਰੈਫਰ ਕਰਤਾ ਸੀਗਾ। ਅਤੇ ਉਦੋਂ ਬਾਅਦ ਫਿਰ ਉਹਨਾਂ ਮਰੀਜ਼ਾਂ ਦੇ ਵਿੱਚੋਂ ਫਿਰ ਇੱਕ ਦਾ ਮੈਨੂੰ ਫੋਨ ਵੀ ਆਇਆ ਸੀ, ਉਹਨਾਂ ਨੇ ਫਿਰ ਸੇਵਾ ਭੇਜੀ ਸੀਗੀ। ਇਸ ਤੋਂ ਇਲਾਵਾ ਹੋਰ ਬਹੁਤ ਘਟਨਾਵਾਂ ਐਕਸੀਡੈਂਟਾਂ ਦੀਆਂ ਮੇਰੇ ਸਾਹਮਣੇ ਹੁੰਦੀਆਂ ਵੀ ਲੋਕ ਮਾਨਸਾ ਮੈਨੂੰ ਦੁੱਖ ਵੀ ਆਉਂਦਾ ਵੀ ਐਕਸੀਡੈਂਟ ਹੋਇਆ, ਬੰਦਾ ਡਿੱਗਿਆ ਪਿਆ, ਕੋਈ ਨਹੀਂ ਪੁੱਛਦਾ, ਕੋਲ ਦੀ ਲੰਘੇ ਜਾਂਦੇ ਆ, ਕੋਲ ਦੀ ਤੁਰੇ ਜਾਂਦੇ ਆ, ਵੇਖੀ ਵੀ ਜਾਂਦੇ ਆ, ਪਰ ਮੈਥੋਂ ਨਹੀਂ ਦੇਖਿਆ ਜਾਂਦਾ। ਮੇਰੇ ਕੋਲੇ ਪਾਣੀ ਦੀਆਂ ਬੋਤਲਾਂ ਵੀ ਹੁੰਦੀਆਂ, ਮਲ੍ਹਮ ਪੱਟੀਆਂ ਵੀ ਹੁੰਦੀਆਂ, ਐਂਬੂਲੈਂਸਾਂ ਦੇ ਨੰਬਰ ਵੀ ਹੁੰਦੇ ਆ, ਸਾਰਾ ਕਰਕੇ ਨਾ ਅਤੇ ਮਰੀਜ਼ ਨੂੰ ਕੇਰਾਂ ਉਹਦੇ ਟਿਕਾਣੇ 'ਤੇ ਪਹੁੰਚਾ ਦੇਣਾ। ਅਤੇ ਬਾਅਦ ਦੇ ਵਿੱਚ ਜਦੋਂ ਬੰਦੇ ਦੀ ਜਾਨ ਬਚਦੀ ਆ, ਉਹ ਸਮਝ ਲਓ ਪਰਮਾਤਮਾ ਵੱਲੋਂ ਆਪੇ ਹੀ ਸ਼ੁਕਰਾਨਾ ਹੋ ਜਾਂਦਾ।
ਇਹ ਸਾਰੀ ਗੱਲ ਦੇ ਵਿੱਚ ਤੁਹਾਡਾ ਜਿਹੜਾ ਮੇਨ, ਆਪਾਂ ਜਦੋਂ ਜ਼ਿੰਦਗੀ ਚਲਾਉਂਦੇ ਹਾਂ, ਉਪਜੀਵਕਾ ਜਿਹਨੂੰ ਕਹਿ ਦਿੰਦੇ ਆਪਾਂ, ਪੈਸੇ ਦੀ ਲੋੜ ਹੁੰਦੀ ਆ। ਤੁਸੀਂ ਕਚਹਿਰੀ 'ਚ ਬੈਠਦੇ ਨਹੀਂ, 60% ਪੈਸਾ ਉਧਰ ਦੇ ਦਿੰਦੇ ਆ, ਪਰਿਵਾਰ ਫਿਰ ਕਿਵੇਂ ਚਲਾਉਂਦੇ? ਇਹ ਵੱਡਾ ਸਵਾਲ ਆ ਨਾ ਇੱਕ।
ਹਾਂਜੀ, ਇਹ ਤੁਹਾਡਾ ਸਵਾਲ ਬਹੁਤ ਵਧੀਆ। ਮੈਨੂੰ ਮਾਨ ਸਾਹਿਬ ਇਹ ਆ ਨਾ, ਇੱਕ ਜਿਵੇਂ ਲਫ਼ਜ਼ ਆਪਾਂ ਕਹਿ ਲਈਏ ਵੀ ਨਾ ਵੀ ਮੈਂ ਇੱਕ ਤਾਂ ਗੁਰੂ ਰਾਮਦਾਸ ਦੀ ਕਿਰਪਾ ਸੇਵਾ ਦੀ, ਮੈਂ ਉਹਨਾਂ ਦਾ ਸ਼ੁਕਰਾਨਾ ਕਰਦਾ, ਥੱਕਦਾ ਨਹੀਂ ਗਾ। ਦੂਜੇ ਨੰਬਰ 'ਤੇ ਮੈਂ ਜੇ ਹੋਰ ਸ਼ਬਦ 'ਚ ਕਹਿ ਲਾਂ ਵੀ ਮੇਰੇ 'ਤੇ ਸੇਵਾ ਦਾ ਭੂਤ ਸਵਾਰ ਆ, ਵੀ ਬਾਕੀ ਕੰਮ ਰਹਿ ਜੇ ਰਹਿ ਜੇ, ਵੀ ਯਾਰ ਆਪਦੀ ਜੇਬ 'ਚ ਪੈਸੇ ਨਾ ਹੋਣ, ਵੀ ਮਰੀਜ਼ ਊਂ ਕੋਈ ਮਰ ਜੇ ਮਰ ਜੇ, ਦਵਾਈ ਅਤੇ ਖਾਣੇ ਤੋਂ ਬਿਨਾਂ ਨਹੀਂ ਕੋਈ ਰਹਿਣਾ ਚਾਹੀਦਾ। ਇਹ ਮੇਰੇ 'ਤੇ ਭੂਤ ਸਵਾਰ ਆ, ਠੀਕ ਆ ਨਾ। ਜਿਹੜੀ ਮੈਂ 60% ਆਪਦੀ ਕਮਾਈ ਕੱਢਦਾ ਨਾ, ਅਤੇ 40% ਮੇਰੇ ਘਰੇ ਜਾਂਦੀ ਆ। ਹਿਸਾਬ ਲਾ ਲਓ ਵੀ ਜੇ ਤੁਸੀਂ 100 ਰੁਪਈਆ ਬਣ ਗਿਆ ਤਾਂ 60 ਰੁਪਈਏ ਉਹਦੇ 'ਚੋਂ ਕੱਢ ਤੇ 40 ਰੁਪਈਏ ਮੇਰੇ ਘਰੇ ਜਾਂਦੇ। ਮੈਂ ਉਹਨਾਂ 40 ਦੇ ਵਿੱਚ ਸੰਤੁਸ਼ਟ ਹਾਂ ਪੂਰਾ, ਠੀਕ ਆ ਨਾ। ਅਤੇ ਇਹ ਸਵਾਲ ਮੈਨੂੰ ਕਈ ਪੱਤਰਕਾਰਾਂ ਨੇ ਕੀਤਾ। ਵੇਖੋ, ਮੇਨ ਗੱਲ ਤਾਂ ਮਾਨ ਸਾਹਿਬ ਇਹ ਹੁੰਦੀ ਆ ਵੀ ਤੁਹਾਡੀ ਸੰਤੁਸ਼ਟੀ 'ਤੇ ਆ। ਹੁਣ ਕਈਆਂ ਕੋਲੇ ਅਰਬਾਂ ਖਰਬਾਂ ਰੁਪਈਆ ਪਿਆ ਅਤੇ ਫਿਰ ਵੀ 1 ਰੁਪਈਆ ਨਹੀਂ ਲੱਗਦਾ ਉਹਨਾਂ ਤੋਂ। ਕਈ ਛੱਡ ਕੇ ਤੁਰ ਜਾਂਦੇ ਆ, ਬਾਅਦ ਦੇ ਵਿੱਚ ਉਹਨਾਂ ਦੇ ਬੱਚਿਆਂ ਦੇ ਵਿੱਚ ਜਾਂ ਉਹਨਾਂ ਦੀ ਔਲਾਦ ਦੇ ਵਿੱਚ ਰੌਲੇ ਪੈਂਦੇ ਰਹਿੰਦੇ ਆ। ਪਰ ਮੇਰਾ ਇਹੋ ਜਿਹਾ ਨਹੀਂ ਗਾ ਵੀ ਊਂ ਬੰਦਾ ਮਰ ਜੇ ਮਰ ਜੇ, ਦਵਾਈ ਦੇ ਖਾਣੇ ਤੋਂ ਬਿਨਾਂ ਨਹੀਂ ਕੋਈ ਮਰਨਾ ਚਾਹੀਦਾ।
ਅੱਜ ਦੀ ਨੌਜਵਾਨ ਪੀੜ੍ਹੀ ਨੂੰ ਜਿਹੜੀ ਕਿ ਜਾਂ ਤਾਂ ਵਿਦੇਸ਼ ਨੂੰ ਪ੍ਰਵਾਸ ਕਰ ਰਹੀ ਆ ਜਾਂ ਇੱਥੇ ਇੱਕ ਨਸ਼ਿਆਂ ਦਾ ਵੀ ਤੁਸੀਂ ਦੇਖਦੇ ਹੋ ਕਿ ਹਰ ਰੋਜ਼ ਦੀਆਂ ਘਟਨਾਵਾਂ ਦੇਖਣ ਨੂੰ ਮਿਲਦੀਆਂ, ਕੀ ਕਹਿਣਾ ਚਾਹੋਗੇ? ਉਹ ਆਪਦੀ ਜ਼ਿੰਦਗੀ ਨੂੰ ਸਮਾਜ ਸੇਵਾ ਦੇ ਲੇਖੇ, ਆਪਦੇ ਜੀਵਨ ਦੀ ਤਰੱਕੀ ਲਈ ਕਿਵੇਂ ਮੋੜਨ ਕਿ ਉਹ ਸਮਾਜ ਨਾਲ ਵੀ ਜੁੜੇ ਰਹਿਣ ਅਤੇ ਮਨੁੱਖਤਾ ਨਾਲ ਖਾਸ ਕਰਕੇ ਜਿਵੇਂ ਤੁਹਾਡਾ ਪਿਆਰ ਆ, ਉਹਨਾਂ ਦੇ ਮਨ 'ਚ ਵੀ ਇਹ ਭਾਵਨਾ ਪ੍ਰਗਟ ਹੋਵੇ?
ਹਾਂਜੀ, ਜਿਹੜਾ ਨਾ ਵਿਦੇਸ਼ਾਂ ਨੂੰ ਜਾਣ ਦਾ ਰੁਝਾਨ ਆ, ਦੇਖੋ ਚਲੋ ਠੀਕ ਆ ਵੀ ਮਹਾਰਾਜ ਹਰ ਇੱਕ ਨੂੰ ਤਰੱਕੀ ਬਖਸ਼ੇ, ਕੋਈ ਹੀਲਾ ਵਸੀਲਾ ਬਣਦਾ ਹੁੰਦਾ, ਠੀਕ ਆ ਨਾ, ਕੋਈ ਬਾਹਰ ਜਾ ਕੇ ਕਰੇ, ਕੋਈ ਇੱਧਰ ਜਾ ਕੇ ਕਰੇ। ਪਰ ਜਿਹੜਾ ਰੁਝਾਨ ਬਣ ਗਿਆ ਵੀ ਆਪਾਂ, ਤੁਸੀਂ ਜਿਵੇਂ ਆਖਿਆ ਵੀ ਵਿਦੇਸ਼ਾਂ ਨੂੰ ਜਾਂਦੇ ਆ, ਵੀ ਹਰ ਰੋਜ਼ ਆਪਾਂ ਇਹ ਵੀ ਪੜ੍ਹਦੇ ਹਾਂ, ਕਿਸੇ ਨਾਲ 40 ਲੱਖ ਦੀ ਠੱਗੀ, ਕਿਸੇ ਨਾਲ 50 ਲੱਖ ਦੀ ਠੱਗੀ, ਕਿਸੇ ਨਾਲ ਕਰੋੜ ਦੀ, ਕਿਸੇ ਨਾਲ 30 ਲੱਖ ਦੀ ਠੱਗੀ। ਅਤੇ ਇੰਨੇ ਇੰਨੇ ਪੈਸੇ ਲਾ ਕੇ ਤਾਂ ਮਾਨ ਸਾਹਿਬ ਆਪਾਂ ਇੱਧਰ ਹੀ ਕੰਮ ਸ਼ੁਰੂ ਕਰ ਸਕਦੇ ਹਾਂ, ਇੱਧਰ ਹੀ ਕੰਮ ਚਲਾ ਸਕਦੇ ਹਾਂ। ਮਸਲਾ ਤਾਂ ਦੋ ਟਾਈਮ ਦੀ ਰੋਟੀ ਦਾ ਅਤੇ ਕੱਪੜੇ ਦਾ, ਹੋਰ ਤਾਂ ਮਸਲਾ ਕੋਈ ਨਹੀਂ ਬੰਦੇ ਦਾ, ਠੀਕ ਆ ਨਾ। ਬਾਹਰ ਜਾਣ ਦੀ ਬਜਾਏ ਨਾ ਮੈਂ ਕਹਿੰਦਾ ਯਾਰ ਆਪਾਂ ਪੰਜਾਬ ਦੀ ਧਰਤੀ ਨਾਲ ਜੁੜੇ ਰਹੀਏ, ਇੱਥੋਂ ਦੀ ਧਰਤੀ ਨਾਲ ਆਪਾਂ ਜੰਮੇ ਰਹੀਏ, ਇੱਥੋਂ ਰਹੇ ਹਾਂ ਆਪਾਂ। ਅਤੇ ਜਿਹੜਾ ਅੱਜ ਦੀ ਨੌਜਵਾਨੀ ਆ, ਉਹ ਤੁਹਾਨੂੰ ਪਤਾ ਵੀ ਨਸ਼ਿਆਂ ਦਾ ਰੁਝਾਨ ਬਹੁਤ ਆ, ਠੀਕ ਆ ਨਾ। ਮੈਂ ਕਹਿੰਦਾ ਯਾਰ ਵੀ ਚਲੋ ਸਮਾਜ ਸੇਵਾ ਤਾਂ ਦੂਰ ਦੀ ਗੱਲ ਆ, ਉਹ ਨਸ਼ਾ ਛੱਡ ਕੇ ਆਪ ਦਾ ਆਪ ਹੀ ਸੁਧਾਰ ਲੈਣ, ਨਸ਼ਾ ਛੱਡ ਦੇਣ, ਆਪ ਦਾ ਆਪ ਸੁਧਾਰ ਲੈਣ ਅਤੇ ਆਪਦੇ ਕੰਮਕਾਰ 'ਤੇ ਲੱਗ ਜਾਣ, ਇੰਨਾ ਹੀ ਬਹੁਤ ਆ। ਸਮਾਜ ਸੇਵਾ ਤਾਂ ਇੱਕ ਵੱਖਰਾ ਕੰਮ ਆ, ਉਹ ਤਾਂ ਬਹੁਤ ਵੱਡਾ ਕੰਮ ਆ, ਉਹ ਤਾਂ ਜੇ ਗੁਰੂ ਮਹਾਰਾਜ ਦੀ ਕਿਰਪਾ ਹੋਵੇ ਫੇਰ ਆ, ਆਪਣਾ ਆਪ ਹੀ ਸੁਧਾਰ ਲੈਣਾ।
ਇਹ ਸਨ ਮੈਡੀਸਨ ਮੈਨ ਰਜਿੰਦਰ ਸਿੰਘ, ਜਿਨ੍ਹਾਂ ਦਾ ਜ਼ਿਲ੍ਹਾ ਮੋਗਾ ਅਧੀਨ ਪੈਂਦੀ ਤਹਿਸੀਲ ਆ ਜਿਹੜੀ ਨਿਹਾਲ ਸਿੰਘ ਵਾਲਾ, ਉਹਦੇ ਅਧੀਨ ਪੈਂਦਾ ਪਿੰਡ ਖੋਟੇ ਦੇ ਉਹ ਵਸਨੀਕ ਨੇ ਅਤੇ ਨਿਹਾਲ ਸਿੰਘ ਵਾਲਾ ਦੀ ਜਿਹੜੀ ਕਚਹਿਰੀ ਆ ਉਹਦੇ ਵਿੱਚ ਉਹ ਟਾਈਪਿਸਟ ਵਜੋਂ ਕੰਮ ਕਰਦੇ ਹਨ। ਤੁਸੀਂ ਉਹਨਾਂ ਦੀ ਕਹਾਣੀ ਸੁਣੀ ਕਿ ਮਨੁੱਖਤਾ ਪ੍ਰਤੀ ਉਹਨਾਂ ਦਾ ਕਿੰਨਾ ਪਿਆਰ ਹੈ ਅਤੇ ਉਹ ਭਵਿੱਖ ਵਿੱਚ ਕੀ ਕਰਨਾ ਲੋਚਦੇ ਨੇ, ਇਹ ਗੱਲਬਾਤ ਤੁਸੀਂ ਸੁਣੀ ਹੈ। ਅੱਜ ਦੀ ਜਿਹੜੇ ਸ਼ਖਸੀਅਤਾਂ ਦਾ ਮੇਲ ਆ ਉਹਦੇ ਵਿੱਚ ਬਸ ਇੰਨਾ ਹੀ। ਅਗਲੇ ਐਪੀਸੋਡ ਵਿੱਚ ਇਸੇ ਤਰ੍ਹਾਂ ਦੀ ਨਵੀਂ ਸ਼ਖਸੀਅਤ ਨਾਲ ਤੁਹਾਡੀ ਮੁਲਾਕਾਤ ਕਰਾਵਾਂਗੇ। ਸਤਿ ਸ੍ਰੀ ਅਕਾਲ।